ਮੁਬਾਰਕਬਾਦ ਦੇਣ ਵਾਸਤੇ ਆਏ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਤਿਲਕ ਰਾਜ ਸੋਨੀ ਜੀ, ਜਿਨ੍ਹਾਂ ਨੂੰ ਕੋਈ ਖੱਤਰੀ ਸਭਾ ਦਾ ਪ੍ਰਧਾਨ ਬਣਾਇਆ ਗਿਆ ਹੈ। ਔਰ ਖੱਤਰੀ ਸਭਾ ਜੋ ਹੈ, ਪ੍ਰਭੂ ਸ਼੍ਰੀ ਰਾਮ ਜੀ ਦੀ ਵੰਸ਼ਜ ਦੇ ਵਿੱਚੋਂ ਹੀ ਇਹ ਸਾਰਾ ਪਰਿਵਾਰ ਗਿਣਿਆ ਜਾਂਦਾ ਹੈ। ਅਸੀਂ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਵੀ ਦਿੰਦੇ ਹੋਏ ਤੇ ਖੱਤਰੀ ਸਭਾ ਦਾ ਵੀ ਧੰਨਵਾਦ ਕਰਦੇ ਹੋਏ, ਜਿਨ੍ਹਾਂ ਨੇ ਇੱਕ ਐਡੇ ਸਾਦੇ ਪਰਿਵਾਰ ਨੂੰ ਧਾਰਮਿਕ, ਜਿਹੜੇ ਕਿ ਹਰ ਸੰਸਥਾ ਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਦਿੰਦੇ ਨੇ ਤੇ ਆਪਣਾ ਸਮਾਂ ਜੋ ਕਿ ਕਦੇ ਰਾਮ ਸ਼ਰਨਮ ਦੇ ਵਿੱਚ, ਕਦੇ ਰਾਮ ਮੰਦਿਰ ਦੇ ਵਿੱਚ ਜਾਂ ਸ਼ਿਵ ਮੰਦਿਰ ਦੇ ਵਿੱਚ, ਜਦੋਂ ਵੀ ਕੋਈ ਸੰਮੇਲਨ ਹੁੰਦਾ ਹੈ, ਉੱਥੇ ਇਹ ਸਾਰਾ ਪਰਿਵਾਰ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਉੱਥੇ ਆ ਕੇ ਨਤਮਸਤਕ ਹੁੰਦੇ ਨੇ। ਅਸੀਂ ਅੱਗੇ ਵੀ ਸਾਰੀਆਂ ਹੋਰ ਵੀ ਜਿੰਨੇ ਵੀ ਸ਼ਹਿਰ ਦੇ ਸੰਸਥਾਵਾਂ ਹੈ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਪਰਿਵਾਰ ਦੇ ਵਿੱਚੋਂ ਚੁਣੇ ਜਾਣਾ ਪ੍ਰਧਾਨ ਦਾ, ਉਹ ਬਹੁਤ ਹੀ ਬਾਘੇ ਪੁਰਾਣੇ ਦੀ ਸ਼ਾਨ ਵਾਲੀ ਗੱਲ ਹੈ, ਮਾਣ ਵਾਲੀ ਗੱਲ ਹੈ। ਅਸੀਂ ਰਾਮਲੀਲਾ ਕਮੇਟੀ ਵੱਲੋਂ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ ਤੇ ਖੱਤਰੀ ਸਭਾ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਐਸੇ ਇੱਕ ਸ਼ਖਸੀਅਤ ਨੂੰ ਅੱਜ ਖੱਤਰੀ ਸਭਾ ਦਾ ਪ੍ਰਧਾਨ ਬਣਾ ਕੇ ਇੱਥੇ ਬਾਘੇ ਪੁਰਾਣੇ ਵਾਸਤੇ ਨਵਾਜਿਆ। ਅਸੀਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਤੇ ਆਸ ਤਾਂ ਦੇਖੋ ਜੀ, ਪਹਿਲਾਂ ਹੀ ਇਹ ਤਾਂ ਬਹੁਤ ਜ਼ਿਆਦਾ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਪ੍ਰੋਗਰਾਮ ਹੋਵੇ, ਚਾਹੇ ਕੋਈ ਸਮਾਜ ਸੇਵੀ ਹੋਵੇ ਜਾਂ ਕੋਈ ਧਾਰਮਿਕ ਕੰਮ ਹੋਵੇ, ਵੱਧ ਚੜ੍ਹ ਕੇ ਸਹਿਯੋਗ ਦਿੰਦੇ ਨੇ। ਅਤੇ ਮੈਂ ਇਹਨਾਂ ਨੂੰ ਇਹੀ ਕਹੂੰਗਾ ਵੀ ਸਾਰੀ ਟੀਮ ਨੂੰ ਨਾਲ ਲੈ ਕੇ, ਸਾਰੇ ਖੱਤਰੀ ਪਰਿਵਾਰਾਂ ਨੂੰ ਵੀ ਨਾਲ ਲੈ ਕੇ ਅਤੇ ਸ਼ਹਿਰ ਦੇ ਹੋਰ ਜਿੰਨੀਆਂ ਵੀ ਹੋਰ ਵੀ ਸੰਸਥਾਵਾਂ ਹੈ ਜਾਂ ਕੋਈ ਵੀ ਅਰੋੜ ਵੰਸ਼ ਵਾਲੇ ਆ ਜਾਂ ਬ੍ਰਾਹਮਣ ਸਭਾ ਵਾਲੇ ਆ ਜਾਂ ਅਗਰਵਾਲ ਸਮਾਜ ਦੇ ਆ, ਸਾਰਿਆਂ ਨੂੰ ਇਕੱਠੇ ਕਰਕੇ ਇੱਕ ਛੱਤ ਦੇ ਥੱਲੇ ਲਿਆ ਕੇ ਇਹ ਸਾਰਿਆਂ ਨੂੰ ਨਾਲ ਲੈ ਕੇ ਚੱਲਣ। ਇਹਨਾਂ ਦਾ ਬਸ ਇਹਨਾਂ ਤੋਂ ਅਸੀਂ ਇਹੀ ਕਾਮਨਾ ਕਰਦੇ ਹਾਂ ਤੇ ਬਹੁਤ ਬਹੁਤ ਧੰਨਵਾਦ।
ਖੁਸ਼ੀ ਦਾ ਮਾਹੌਲ ਹੈ ਕਿ ਅੱਜ ਸਾਡੀ ਰਾਮਲੀਲਾ ਉਤਸਵ ਕਮੇਟੀ, ਪ੍ਰਭੂ ਰਾਮ ਦੇ ਭਗਤ ਔਰ ਪ੍ਰਭੂ ਰਾਮ ਜੀ ਦੀ ਕਿਰਪਾ ਹੋਈ ਹੈ ਸਾਡੇ ਤਿਲਕ ਰਾਜ ਸੋਨੀ ਜੀ ਤੇ, ਜਿਨ੍ਹਾਂ ਨੂੰ ਸਾਡੇ ਪੰਜਾਬ ਦੀ ਖੱਤਰੀ ਮਹਾਸਭਾ ਦਾ ਪੁਰਾਣਾ ਇਕਾਈ ਦਾ ਪ੍ਰਧਾਨ ਸਾਡੇ ਸਨਮਾਨਯੋਗ ਵਿਜੇ ਧੀਰ ਜੀ ਔਰ ਪੁਰਸ਼ੋਤਮ ਆਪਣੇ ਨਰੋਤਮਪੁਰੀ ਜੀ, ਜਿਨ੍ਹਾਂ ਨੇ ਕਿ ਬਾਘਾ ਪੁਰਾਣਾ ਵਿੱਚ ਇੱਕ ਐਸੀ ਸ਼ਖਸੀਅਤ ਨੂੰ ਨਾਮਜ਼ਦ ਕੀਤਾ ਹੈ, ਖੱਤਰੀ ਸਭਾ ਦੀ ਕਮਾਂਡ ਦਿੱਤੀ ਹੈ। ਬਹੁਤ ਸਾਦੇ ਧਾਰਮਿਕ ਪ੍ਰਵਿਰਤੀ ਦਾ ਇਹ ਪਰਿਵਾਰ ਹੈ ਤੇ ਸਾਨੂੰ ਇਹਨਾਂ ਤੋਂ ਬਹੁਤ ਵਧੀਆ, ਬਹੁਤ ਜ਼ਿਆਦਾ ਆਸ ਹੈ ਵੀ ਇਹ ਸਾਰੇ ਪਰਿਵਾਰਾਂ ਨੂੰ, ਸਾਰੇ ਸ਼ਹਿਰ ਨੂੰ, ਸਾਰੇ ਸਮਾਜ ਨੂੰ ਪਹਿਲਾਂ ਵੀ ਇੱਕ ਚੰਗੀ ਸੇਧ ਦਿੰਦੇ ਆ, ਅੱਗੇ ਤੋਂ ਵੀ ਇਹ ਚੰਗੀ ਸੇਧ ਦੇਣਗੇ। ਸਮਾਜਿਕ ਕੰਮਾਂ ਵਿੱਚ ਇਹ ਵੱਧ ਚੜ੍ਹ ਕੇ ਪਹਿਲਾਂ ਵੀ ਹਿੱਸਾ ਲੈਂਦੇ ਆ ਔਰ ਹੁਣ ਇਹਨਾਂ 'ਤੇ ਜਿਹੜਾ ਮੋਢਿਆਂ 'ਤੇ ਇਹਨਾਂ ਦੇ ਪ੍ਰਧਾਨਗੀ ਦਾ ਇਹਨਾਂ ਨੂੰ ਸਰਤਾਜ ਜਿਹੜਾ ਇਹਨਾਂ ਦੇ ਪਹਿਨਾਇਆ, ਉਹਦੀ ਇਹ ਪੂਰੀ ਲਾਜ ਰੱਖਦੇ ਹੋਏ ਵੱਧ ਚੜ੍ਹ ਕੇ ਇਹ ਬਰਾਦਰੀ ਦੀ ਭਲਾਈ ਲਈ ਤੇ ਸਮਾਜ ਦੀ ਭਲਾਈ ਲਈ, ਇਹੀ ਅਸੀਂ ਇਹਨਾਂ ਤੋਂ ਆਸ ਕਰਦੇ ਹਾਂ।
ਜੈ ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਖੱਤਰੀ ਮਹਾਸਭਾ ਮੋਗਾ, ਮੈਂ ਵਿਜੇ ਧੀਰ ਜੀ ਤੇ ਨਰੋਤਮਪੁਰੀ ਜੀ ਨੇ ਮੈਨੂੰ ਇਹ ਨਵਾਜਿਆ ਤੇ ਮੈਂ ਪੂਰੀ ਕੋਸ਼ਿਸ਼, ਪੂਰੇ ਤਨ ਮਨ ਨਾਲ ਇਹਨੂੰ ਨਿਭਾਵਾਂਗਾ। ਤਿਆਰ ਕਰੂੰਗਾ ਪਹਿਲੇ, ਸਭ ਤੋਂ ਪਹਿਲਾਂ ਟੀਮ ਤਿਆਰ ਕਰਾਂਗੇ। ਟੀਮ ਤਿਆਰ ਕਰਨ ਤੋਂ ਬਾਅਦ ਸਾਰਿਆਂ ਨੂੰ ਵੰਡ ਕੇ ਕੰਮ ਕਰਾਂਗੇ ਆਪਾਂ। ਜਿਹੜਾ ਕੰਮ ਜਿਹੜੇ ਜਿਹੜੇ ਬੰਦੇ ਦਾ ਕੰਮ ਹੈ, ਉਹ ਬੰਦਾ, ਹਰ ਇੱਕ ਬੰਦਾ ਆਪੋ ਆਪਣਾ ਕੰਮ ਜਿਹੜਾ ਉਹ ਆਪਣੇ ਸਹੀ ਢੰਗ ਨਾਲ ਨਿਭਾਊਗਾ। ਸਾਰੇ ਬਰਾਦਰੀਆਂ ਨਾਲ ਮੈਂ ਹੀ ਲਿੰਕ ਰੱਖਾਂਗੇ।